ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਹੋਰ ਸੁਣਾਓ ਜੀ, ਕੀ ਹਾਲ ਚਾਲ ਆ? ਅਸੀਂ ਸਾਰੇ ਠੀਕ ਠਾਕ ਆ, ਉਮੀਦ ਕਰਦੇ ਹਾਂ ਵੀ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਅੱਜ ਦਿਨ ਹੈ ਜੀ ਐਤਵਾਰ ਦਾ, ਟਾਈਮ ਹੈ ਜਿਹੜਾ 3, 3:15 ਦਾ ਟਾਈਮ ਹੋ ਗਿਆ। ਇੱਧਰ ਸਰਬਜੀਤ ਵੀ ਆਪਦਾ ਸੂਟ ਕੱਟੀ ਜਾਂਦੀ ਹੈ ਤੇ ਮੈਂ ਆਪਦਾ ਸੂਟ ਹੈ ਜਿਹੜਾ ਸਿਲਾਈ ਕਰੀ ਜਾਂਦੀ ਹਾਂ। ਕਮੀਜ਼ ਹੀ ਰਹਿੰਦੇ ਸੀ, ਸਲਵਾਰਾਂ ਤਾਂ ਵੈਸੇ ਅਸੀਂ ਸਿਲਾਈ ਕਰ ਲਈਆਂ ਸੀ ਪਹਿਲਾਂ।
ਮੇਰੇ ਉਹਦੇ ਵਿਚਾਲੇ ਫਿਰਦੀ।
ਪਹੁੰਚੇ ਰਹਿੰਦੇ ਆ ਤਾਂ ਕੋਈ ਨਹੀਂ, ਉੱਪਰੋਂ ਤਾਂ ਸਾਰੀ ਬਣੀ ਆ, ਬੁਕਰਮ ਹੀ ਅਟੈਚ ਕਰਨੀ ਆ ਥੋੜਾ।
ਮੈਂ ਹੁਣ ਚਾਹ ਪੀ ਲਾਂ।
ਤੁਸੀਂ ਤਾਂ ਗੇੜੇ ਨਾਲ ਚਾਹ ਤੇ ਹੀ ਰਹਿੰਦੇ ਆ।
ਚਾਹ ਪੀ ਲਾਂ ਹੁਣ, ਅੱਜ ਪੀਤੀ ਨਹੀਂ ਮੈਂ।
ਚਾਹ ਚਾਹ ਪੀ ਕੇ ਵਿਖਾਉਂਦਾ।
ਕਿੰਨੇ ਵਾਰੀ?
ਇਹ ਕਹਿੰਦਾ ਮੈਂ ਤੁਹਾਨੂੰ ਚਾਹ ਪੀ ਕੇ ਵਿਖਾਉਣਾ।
ਕਿੰਨਵੀਂ ਵਾਰ ਪੀਣ ਲੱਗੇ ਆ? ਹੈ?
ਹੈਂ?
ਕਿੰਨਵੀਂ ਵਾਰ ਪੀਣ ਲੱਗੇ ਆ?
ਪਹਿਲੀ ਵਾਰੀ।
ਪਹਿਲੀ ਵਾਰੀ ਕਿਉਂ?
ਇੱਕ ਵਾਰੀ ਸੁਬਾਹ, ਦੋ ਵਾਰੀ ਸੁਬਾਹ।
ਤਿੰਨ ਵਾਰੀ ਤਾਂ ਮੈਂ ਪਾ ਕੇ ਫੜਾਤੀ ਆ।
ਚੌਥੀ ਵਾਰੀ ਆ।
ਹੁਣ ਪਤਾ ਨਹੀਂ ਚੌਥੀ ਵਾਰੀ ਆ। ਭੋਗ ਵਾਲਿਆਂ ਦੇ ਘਰੋਂ ਵੀ ਪੀਤੀ ਹੋਣੀ ਆ।
ਚੌਥੀ ਵਾਰੀ ਆ।
ਪੀਤੀ ਆ ਭੋਗ ਵਾਲਿਆਂ ਦੇ ਘਰੋਂ?
ਉੱਥੋਂ ਵੀ ਪੀਤੀ ਇੱਕ ਵਾਰੀ।
ਹਾਂ, ਤੇ ਉੱਥੋਂ ਕੋਟਲਿਓਂ ਵੀ ਪੀਤੀ ਹੋਣੀ ਆ।
ਕੋਟ ਲਵੇ ਇੱਕ ਵਾਰੀ।
ਹਾਂ, ਫੇਰ ਪੰਜ ਵਾਰੀ ਤਾਂ ਹੋ ਗਈ, ਛੇਵੀਂ ਵਾਰੀ ਆ।
ਛੇ ਵਾਰੀ।
ਤਿੰਨ ਵਾਰੀ ਤਾਂ ਮੈਂ ਹੀ ਪਾ ਕੇ ਫੜਾਈ ਸੀਗੀ ਤੇ ਦੋ ਵਾਰੀ ਘਰੋਂ ਬਾਹਰ ਪੀ ਲਈ ਆ।
ਲੋ ਵੀ, ਆਪਣਾ ਸੂਟ ਰੈਡੀ ਹੋ ਗਿਆ ਸੀ। ਬਾਕੀ ਕੱਲ ਨੂੰ ਆਪਾਂ ਤੁਹਾਨੂੰ ਪਾ ਕੇ ਵਿਖਾਵਾਂਗੇ ਜੇ ਬਣ ਗਿਆ। ਆ ਵੇਖੋ। ਸੋ ਮੈਂ ਆਪਦਾ ਸੂਟ ਹੁਣ ਕਟਿੰਗ ਕਰਦੀ ਪਈ ਸੀਗੀ। ਥੋੜਾ ਟਾਈਮ ਹੈਗਾ, ਚੱਲ ਬਣਾ ਲਾਂਗੇ ਕੁਛ, ਰਾਤ ਨੂੰ ਟਾਈਮ ਲਾ ਲਾਂਗੇ। ਰਾਤ ਨੂੰ ਨਾ ਵੈਸੇ ਸਿਉਣ ਤਾਂ ਕੋਈ ਨਹੀਂ, ਪਰ ਜਿਹੜਾ ਡਾਰਕ ਕਲਰ ਹੁੰਦਾ ਨਾ, ਉਹ ਥੋੜੀ ਜਿਹੀ ਪ੍ਰੋਬਲਮ ਆਉਂਦੀ ਆ। ਡਾਰਕ ਕਲਰ, ਬਲੈਕ ਹੋਇਆ, ਜਿਵੇਂ ਮੈਰੂਨ ਆ, ਇਸ ਤਰ੍ਹਾਂ ਦੇ ਕਲਰ ਨਾ ਰਾਤ ਨੂੰ ਥੋੜੇ ਜਿਹੇ ਸਿਉਣ 'ਚ ਥੋੜੀ ਜਿਹੀ ਪ੍ਰੋਬਲਮ ਆਉਂਦੀ ਆ।
ਕੋਈ ਨਹੀਂ, ਤੂੰ ਹੁਣ ਲਾ ਲਾ ਟਾਈਮ, ਇਹਨੂੰ ਬਣਾ ਲਾ ਬਸ। ਮੈਂ ਸਬਜ਼ੀ ਸੁਬਜੀ ਬਣਾਉਣੀ ਆ। ਅੱਜ ਤਾਂ ਸਬਜ਼ੀ ਵੀ ਚੀਰਨੀ ਪਊਗੀ।
ਹਾਂ, ਅੱਜ ਮੰਮੀ ਵੀ ਹੈ ਨਹੀਂ ਨਾ।
ਅੱਜ ਮੰਮੀ, ਹਾਂ, ਮੂਲੀਆਂ ਤਾਂ ਕੱਟਣਾ ਪਈਆਂ।
ਅੱਜ ਸਾਰਿਆਂ ਨੂੰ ਨਾਲ ਲਾ ਲਓ ਇਹਨਾਂ ਨੂੰ ਫੜ ਕੇ, ਹਰਿੰਦਰ, ਹਰਮਨ।
ਸਬਜ਼ੀ ਕਿਹੜੀ ਆ?
ਸਬਜ਼ੀ ਮੂਲੀਆਂ ਦੀ।
ਓਹੋ।
ਤੇ ਫਿਰ ਹੁਣ ਕੀ ਬਣਾਈਏ?
ਕਹਿੰਦੇ ਉਹ ਇਹਨਾਂ ਨੂੰ ਕੋਈ ਸਬਜ਼ੀ ਨਹੀਂ ਪਸੰਦ।
ਸਿਆਲ ਤੇ ਇਹੋ ਜਿਹਾ ਕੁਛ ਹੀ ਹੁੰਦਾ।
ਬਾਈ ਨੂੰ ਇਹ ਤਾਂ ਬਾਈ ਨੂੰ ਵੀ ਨਹੀਂ ਪਸੰਦ।
ਦੋ ਦਿਨ ਹੁਣ ਮੁੱਲ ਦੀ ਲਿਆ ਕੇ ਖਾ ਲਈ ਆ, ਹੁਣ ਅੱਜ ਮਿਲੀ ਨੀ ਕੋਈ ਸਬਜ਼ੀ।
ਇਹ ਤਾਂ ਬਾਈ ਨੂੰ ਵੀ ਨਹੀਂ ਪਸੰਦ।
ਦੋ ਦਿਨ ਮੁੱਲ ਦੀ ਬਾਜ਼ਾਰੋਂ ਲਿਆ ਕੇ ਸਬਜ਼ੀ ਖਾ ਲਈ ਆ।
ਕਿਹਦਾ ਅੰਬ?
ਗੋਭੀ ਤੇ ਗਾਜਰਾਂ ਬਾਜ਼ਾਰੋਂ ਹੀ ਆਈਆਂ ਸੀ ਉਹ।
ਅੱਛਾ, ਸਾਨੂੰ ਲੱਗਿਆ ਕਿਤੇ ਬਣੀ ਬਣਾਈ।
ਹੋਰ ਬਣੀ ਬਣਾਈ, ਹੋਰ ਢਾਬੇ ਤੋਂ ਲਿਆਉਣੀ ਸੀ ਬਣੀ ਬਣਾਈ ਹੈ? ਉਹ ਬਾਜ਼ਾਰੋਂ ਹੀ ਆਈ ਸੀ ਜਿਹੜੀ ਪੈਸੇ ਲੱਗ ਕੇ ਆਈ ਸੀ। ਆਪਣੇ ਕਿਹੜਾ ਘਰੇ ਆ, ਨਾ ਆਪਣੇ ਗੋਭੀ ਆ, ਨਾ ਆਪਣੇ ਗਾਜਰਾਂ।
ਅੱਛਾ, ਅੱਜ ਮੈਂ ਇਹਦੇ ਵਾਸਤੇ ਲੈਸ ਲੱਭੀ ਜਾਵਾਂ ਤੇ ਤੁਹਾਡੇ ਸੂਟ ਵਾਸਤੇ ਨਾ ਥੋੜੀ ਮਲਟੀ ਜਿਹੀ ਲੈਸ ਮਿਲਦੀ ਸੀ ਉੱਥੇ, ਦੀਦੀ ਕੇ ਘਰੇ, ਤੇ ਮੇਰੇ ਸੂਟ ਵਾਸਤੇ ਉੱਥੇ ਮਲਟੀ 'ਚ ਵੀ ਆਹ ਰੰਗ ਹੈ ਨਹੀਂ ਸੀਗੇ, ਤੇ ਮੈਨੂੰ ਆਂਦੀਆਂ ਉਹਦੇ ਵਾਸਤੇ ਤਾਂ ਲੈ ਜਾ। ਮੈਂ ਕਿਹਾ ਚੱਲ ਇੱਕੋ ਜਿਹੀ ਲੈ ਲਾਂਗੇ। ਕਹਿੰਦੀਆਂ ਕਿ ਉਹਦੇ ਵਾਸਤੇ ਤਾਂ ਲੈ ਲਾ, ਆਪਦੀ ਤਾਂ ਤੇਰੀ ਨਹੀਂ ਮਿਲਦੀ ਗੀ ਲੈਸ। ਮੈਂ ਕਿਹਾ ਜਦੋਂ ਮੈਂ ਨਹੀਂ ਲਾਉਣੀ ਫਿਰ ਉਹ ਕਲਰ, ਮੈਂ ਕਿਹਾ ਫਿਰ ਇੱਕੋ ਜਿਹੀਆਂ ਹੀ ਰਵਾਂਗੇ। ਤੂੰ ਕਹਿੰਦੀਆਂ ਤੂੰ ਕਿੱਡੀ ਭੈੜੀ। ਮੈਂ ਕਿਹਾ ਭੈੜੀ ਨਹੀਂ, ਫਿਰ ਇੱਕੋ ਜਿਹੀ ਪਾਵਾਂਗੇ ਵੀ ਹਨਾ, ਜਦੋਂ ਮੇਰੇ ਸੂਟ ਤੇ ਵੀ ਫਿਰ ਨਹੀਂ ਲਾਉਣੀ, ਫਿਰ ਉਹਨਾਂ ਨੇ ਵੀ ਨਹੀਂ ਲਾਉਣੀ। ਮੈਂ ਕਿਹਾ ਕਿਹਾ ਤਾਂ ਮੈਂ ਹੀ ਸੀ ਲੈਸ ਲਾਉਣ ਨੂੰ।
ਮੇਰਾ ਤਾਂ ਇਹ ਵੀ ਨਹੀਂ ਪਤਾ, ਮੈਂ ਤਾਂ ਵੀ ਪਾਟੀ ਦੇਵਾਂ।
ਤੇ ਮੈਨੂੰ ਆਂਦੀਆਂ ਤੂੰ ਕਿੱਡੀ ਭੈੜੀ। ਮੈਂ ਕਿਹਾ ਭੈੜੀ ਨਹੀਂ ਵੀ, ਮੈਨੂੰ ਪਤਾ ਉਹਨਾਂ ਦਾ ਵੀ, ਉਹਨੇ ਕਹਿਣਾ ਤੂੰ ਆਪਦੇ ਵਾਸਤੇ ਤਾਂ ਲੈਸ ਲਿਆਈ ਨਹੀਂ ਗੀ, ਫਿਰ ਮੇਰੇ ਵਾਸਤੇ ਵੀ ਰਹਿਣ ਦਿੰਦੀ। ਮੈਂ ਕਿਹਾ ਫਿਰ ਜੇ ਲਾਵਾਂਗੇ ਤਾਂ ਦੋਵੇਂ ਹੀ ਲਾਵਾਂਗੇ, ਨਹੀਂ ਦੋਵੇਂ ਨਹੀਂ ਲਾਉਂਦੀਆਂ। ਉਹ ਵੀ ਫਟਾਫਟ ਸੂਟ ਕੱਟ ਲਈਏ। ਆਪਾਂ ਇੱਧਰ ਲਾਉਣ ਲੱਗੇ ਪਲੇਟਾਂ ਦੇ ਨਿਸ਼ਾਨ। ਮੇਰੀਆਂ ਹੁੰਦੀਆਂ 11 ਤੇ ਪਲੇਟਸ ਤਿਆਰ। ਇਹ ਸਭ ਦੀਆਂ ਅਲੱਗ-ਅਲੱਗ ਹੁੰਦੀਆਂ, ਵੈਸੇ ਛਾਤੀ ਦੇ ਹਿਸਾਬ ਨਾਲ ਹੁੰਦੀਆਂ ਨਾਪ ਦੇ, ਤੇ ਜਿਹੜਾ ਆਪਣਾ ਨਾਪ ਹੁੰਦਾ ਉਸ ਹਿਸਾਬ ਨਾਲ ਆਪਾਂ ਇਹ ਪਲੇਟਾਂ ਦਾ ਨਿਸ਼ਾਨ ਲਾਉਂਦੇ ਹਾਂ। ਸੋ ਮੈਨੂੰ ਲੱਗਦਾ ਇਹਦੇ ਹਾਂ ਜਮਾਂ ਨਾਲ ਦੀ ਰਹਿਣਾ ਹੀ ਜਾਊਗਾ। ਫਾਸਲਾ 4 ਦਾ ਕਰ ਦਿੰਦੇ ਆ ਹਨਾ।
ਜੇ ਨਾਲ ਲੱਗਦਾ ਤਾਂ ਫਿਰ ਫਾਸਲਾ ਵਧਾਉਣਾ ਪਊ ਥੋੜਾ ਜਿਹਾ। ਮੈਂ ਤੈਨੂੰ ਕਿਹਾ ਸੀ, ਮੈਂ ਕਿਹਾ ਵਿੱਚ ਨਾ ਆਉਂਦਾ ਹੋਵੇ ਪਲੇਟਾਂ ਦੇ ਫੁੱਲ ਇਹ।
ਨਹੀਂ, ਵਿੱਚ ਤਾਂ ਨਹੀਂ ਆਉਂਦਾ, 3.75 ਹੁੰਦਾ ਵੈਸੇ ਮੇਰੇ ਨਿਸ਼ਾਨ, ਹੁਣ 4 ਤੇ ਕਰ ਦਿੰਨੇ ਆ। ਆਹ ਵੇਖੋ, 3.75 ਤੇ ਵੀ ਇੱਥੇ ਆਉਂਦੀ ਸੀ, ਵਿੱਚ ਨਹੀਂ ਆਉਂਦੀ।
ਉੱਥੋਂ ਭਰਨ ਲੱਗਿਆ ਉਹਨਾਂ ਨਾ ਟੁੱਟ ਜੇ ਉਧਰੋਂ ਮੋਤੀ ਜਿਹਾ।
ਬਰੀਕ ਭਰ ਲਾਂਗੇ ਥੋੜੀ ਜੀ। ਇੱਥੇ ਲੱਗੇ ਹੋਏ ਮੋਤੀ ਤੇ ਸਰਾਈਆਂ। ਚਲ ਕੋਈ ਨਹੀਂ। ਆਹ ਜੀ ਸਾਈਡ ਪਲੇਟ ਦਾ ਨਿਸ਼ਾਨ ਹੀ ਆਪਾਂ 2-2 ਇੰਚ ਦੇ ਲਾਏ ਆ। ਕਈ ਨਹੀਂ ਵੀ ਪਾਉਂਦੇ ਇਹ ਪਲੇਟਾਂ, ਪਰ ਇਹਨਾਂ ਨਾਲ ਨਾ ਬਸ ਥੋੜੀ ਜਿਹੀ ਫਿਟਿੰਗ ਸੋਹਣੀ ਆਉਂਦੀ ਆ। ਇਹ ਮਰਜ਼ੀ ਹੁੰਦੀ ਆ ਸਭ ਦੀ ਆਪੋ ਆਪਣੀ, ਪਾਉਣੇ ਕਿ ਨਹੀਂ ਪਾਉਣੇ। ਇੱਥੋਂ ਆਪਾਂ ਜ਼ਿਆਦਾਤਰ 1 ਇੰਚ ਦੀ ਕਟਾਈ ਪਾਉਂਦੇ ਹੁੰਦੇ ਆ। 1 ਇੰਚ ਰੱਖ ਕੇ
ਔਰ ਦੀ
ਆਹ ਲਓ ਜੀ, ਇਸ ਤਰ੍ਹਾਂ ਦੀ ਕਟਾਈ ਪਾਵਾਂਗੇ ਆਪਾਂ ਫਰੰਟ ਦੀ। ਅੱਜ ਐਤਵਾਰ ਆ ਤੇ ਇਹ ਵੀ ਘਰੇ ਆ, ਬੱਚੇ ਵੈਸੇ ਹੀ ਘਰੇ ਆ ਕਿਉਂਕਿ ਛੁੱਟੀਆਂ ਵੱਧ ਗਈਆਂ।
ਮੈਨੂੰ ਤਾਂ ਲੱਗਦਾ ਛੁੱਟੀਆਂ 15 ਤੱਕ ਜਾਣਗੀਆਂ।
ਹਾਏ ਨਾ ਹੀ ਵਧਣ ਇੰਨੀਆਂ ਤਾਂ। ਪਤਾ ਬੱਚੇ ਨਾ ਸਕੂਲ ਜਾਂਦੇ ਵਧੀਆ ਹੁੰਦੇ ਆ, ਘਰੇ ਰਹਿ ਕੇ ਨਾ ਇਹ ਜਿੰਨਾ ਕੁ ਪੜ੍ਹਦੇ ਓਨਾ ਕੁ ਭੁੱਲ ਜਾਂਦੇ ਆ।
ਸਹੀ ਆ ਮਮਾ, ਸਹੀ ਆ।
ਪੁੱਤ ਤੁਹਾਨੂੰ ਸਹੀ ਤਾਂ ਲੱਗਦਾ, ਤੇ ਜਿਹੜੀਆਂ ਉਧਰ ਇੰਨੀਆਂ ਇੰਨੀਆਂ ਫੀਸਾਂ ਭਰਦੇ ਆ ਉਹ।
ਉਹ ਛੁੱਟੀਆਂ ਤੇ ਥੋੜੀ ਲੈਂਦੇ।
ਤੇ ਹੋਰ ਉਹਨਾਂ ਨੇ ਤਾਂ ਸਾਰੇ ਦਿਨਾਂ ਦੀ, ਐਤਵਾਰ ਦੀ ਵੀ ਫੀਸ ਲੈਂਦੇ ਆ ਉਹ।
ਛੁੱਟੀਆਂ ਦੇ ਕਿਉਂ ਨਹੀਂ ਲੈਂਦੇ? ਫੀਸ ਤਾਂ ਅਗਲਿਆਂ ਨੇ ਲੈ ਲਈ।
ਤੁਹਾਨੂੰ ਕੀ ਲੱਗਦਾ ਵੀ ਛੁੱਟੀਆਂ ਦੀ ਫੀਸ ਨਹੀਂ ਲੈਂਦੇ ਗੇ?
ਐਤਵਾਰ ਦੀ ਕਾਹਦੀ ਐਤਵਾਰ?
ਤੇ ਹੋਰ ਸਾਰੇ ਮਹੀਨੇ ਦੀ ਫੀਸ ਲੈਂਦੇ ਆ, ਆਪਾਂ ਨੂੰ ਇਹ ਤਾਂ ਨਹੀਂ ਆਂਦੇ ਵੀ ਵਿੱਚ ਚਾਰ ਐਤਵਾਰ ਆ ਜਾਣੇ ਤੇ ਫੀਸ ਨਾ ਦੇ ਕੇ ਜਾਓ ਸਾਨੂੰ।
ਅਗਲੇ ਬੱਸ ਕਿਰਾਇਆ ਵੀ ਲਈ ਜਾਂਦੇ ਆ।
ਸਾਰੇ ਮਹੀਨੇ ਦੀ ਫੀਸ ਉਹਨਾਂ ਨੇ ਲੈਣੀ ਆ, ਭਾਵੇਂ ਛੁੱਟੀਆਂ ਭਾਵੇਂ ਕੁਛ ਵੀ ਆ।
ਇਸੇ ਤਰ੍ਹਾਂ ਹੀ ਆਪਾਂ ਇੱਧਰਲੀ ਸਾਈਡ ਜਿਹੜੇ ਆ ਪਲੇਟਾਂ ਦੇ ਨਿਸ਼ਾਨ ਲਾ ਲਾਂਗੇ।
ਜਿਹੜੀ ਸਾਈਡ ਵਾਲੀ ਪਲੇਟ ਦਾ ਫਾਸਲਾ ਉਹ ਆਪਾਂ ਜ਼ਿਆਦਾਤਰ 2 ਇੰਚ ਤੇ ਹੀ ਰੱਖਦੇ ਹੁੰਦੇ ਆ ਜ਼ਿਆਦਾਤਰ ਹੀ। ਇੱਥੋਂ ਆਪਾਂ ਇਹ 4 ਇੰਚ ਦਾ ਫਾਸਲਾ ਰੱਖਿਆ ਇਸ ਤਰ੍ਹਾਂ। 7 ਇੰਚ ਪਲੇਟ ਲੰਮੀ, ਇਹ ਜ਼ਿਆਦਾਤਰ ਹੀ ਸਾਰਿਆਂ ਦੀ 7 ਇੰਚ ਹੀ ਹੁੰਦੀ। ਜਿਹੜਾ ਬਹੁਤ ਕੋਈ ਪਤਲਾ ਹੋਵੇ ਨਾ, ਉਹ ਇਹ ਉਹ ਕਰਦਾ ਵੀ ਜਿਵੇਂ ਕੋਈ ਕਾਫੀ ਕੁੜੀਆਂ ਦੇ ਸੂਟ ਹੁੰਦੇ, ਜਿਵੇਂ ਉਹ ਪਤਲੀਆਂ ਹੁੰਦੀਆਂ, ਉਹ ਥੋੜ੍ਹੀ ਜਿਹੀ ਲੰਬੀ ਬੈਕ ਸਾਈਡ ਜਿਹੜੀ ਸੂਟ ਤੇ ਆਪਣੀ ਪਲੇਟ ਪੈਂਦੀ ਹੈ ਨਾ, ਉਹਨੂੰ ਫਿਰ ਥੋੜ੍ਹਾ ਜਿਹਾ ਲੰਬਾ ਕਰ ਲੈਂਦੇ ਆ। ਤੇ ਆਹ ਨਿਸ਼ਾਨ ਆਪਾਂ 2-2 ਇੰਚ ਤੇ ਹੀ ਲਾਏ, 2 ਇੰਚ ਇੱਧਰੋਂ ਇੱਧਰ ਨੂੰ, 2 ਇੰਚ ਇੱਧਰੋਂ ਇੱਧਰ ਨੂੰ। ਇਹ ਸਾਈਡ ਵਾਲੀਆਂ ਆਪਾਂ ਇੱਥੇ ਕੱਟ ਲਾ ਲਏ ਆ, ਉੱਧਰੋਂ ਇੱਥੇ ਲਾ ਲਿਆ, ਦੇਖੋ ਉੱਧਰੋਂ ਇੱਥੇ ਲਾ ਲਿਆ। ਇਹ ਹੋ ਗਈ ਆਪਣੀ ਕਟਾਈ ਇਹਦੀ ਫਰੰਟ ਦੀ, ਬੈਕ ਦੀ ਵੀ ਆਪਾਂ ਕਟਾਈ ਕਰ ਲਈ ਆ। ਬਸ ਦੀਦੀ ਨੇ ਆਪਦਾ ਸੂਟ ਸਿਉਂ ਲਿਆ, ਇਸ ਤੋਂ ਬਾਅਦ ਹੁਣ ਆਪਾਂ ਆਪਦਾ ਕਮੀਜ਼ ਬਣਾ ਲਾਂਗੇ। ਸਿੰਪਲ ਆ ਵੈਸੇ ਤਾਂ, ਜਲਦੀ ਬਣ ਜੂਗਾ ਜੇ ਟਿਕ ਕੇ ਬੈਠੇ ਰਹੇ ਤਾਂ, ਫਿਰ ਤਾਂ ਘੰਟੇ ਸਵਾ ਘੰਟੇ 'ਚ ਬਣ ਜੂਗਾ। ਲਓ ਵੀ ਇਹ ਸੂਟ ਆਪਣਾ ਰੈਡੀ ਹੋ ਜੂਗਾ, ਕੱਲ੍ਹ ਤੱਕ ਕਰਨਾ ਹੀ ਪੈਣਾ ਜੇ ਪਾਉਣਾ ਤਾਂ, ਤੇ ਕੱਲ੍ਹ ਨੂੰ ਆਪਾਂ ਫਿਰ ਤਿਆਰ ਕਰਕੇ ਪਾਵਾਂਗੇ। ਕਮੈਂਟ ਕਰਕੇ ਸਾਰੇ ਦੱਸਿਓ ਵੀ ਕਿਵੇਂ ਦਾ ਲੱਗਿਆ। ਇਹ ਆਪਾਂ ਨਾਲ ਦੀ ਨਾਲ ਇੱਧਰ ਸਾਂਭ ਦਿੰਦੇ ਆ। ਚਲੋ ਹੋ ਗਿਆ ਤੁਹਾਡਾ? ਕੀ ਹੋ ਗਿਆ?
ਇਰਾਦਾ ਢਿੱਲਾ ਜਿਹਾ ਹੀ ਹੈ ਮੇਰਾ ਤਾਂ।
ਲੈਸ ਲਾਉਣ ਦਾ ਮਰਜ਼ੀ ਹੈ ਤੁਹਾਡੀ, ਤੁਹਾਨੂੰ ਚੰਗੀ ਲੱਗਦੀ ਤਾਂ ਲਾ ਲਓ, ਨਹੀਂ ਲੱਗਦੀ ਤਾਂ ਨਾ ਲਾਓ। ਮੈਨੂੰ ਤਾਂ ਐਂ ਸੀ ਕਿ ਸਿੰਪਲ ਜਿਹੇ ਅਜੀਬ ਜਿਹੇ ਲੱਗਦੇ ਹੁੰਦੇ ਆ। ਲਓ ਵੀ ਆਪਾਂ ਆਪਦੀ ਸ਼ਰਟ ਸਿਉਂ ਲਈ। ਹਾਂ ਭਾਈ, ਉਧਰ ਦੀਦੀ ਆਪਦੇ ਸੂਟ ਤੇ ਤਰਪਾਈ ਕਰ ਰਹੇ ਆ। ਉਹਨਾਂ ਨੇ ਲੈਸ ਨਹੀਂ ਲਾਈ, ਉਹ ਆਂਹਦੇ ਹੁਣ ਮੇਰਾ ਇਰਾਦਾ ਨਹੀਂ। ਮੈਂ ਤਾਂ ਕਿਹਾ ਸੀਗਾ, ਮੈਂ ਕਿਹਾ ਲਾ ਲਓ, ਲਿਆਂਦੀ ਆ। ਕਹਿੰਦੇ ਨਹੀਂ, ਮੇਰਾ ਇਰਾਦਾ ਨਹੀਂ ਗਾ ਲੈਸ ਲਾਉਣ ਦਾ। ਹੁਣ ਮੇਰੀ ਸਲਵਾਰ ਦੇ ਪੌਂਚੇ ਰਹਿ ਗਏ, ਮੈਂ ਉਹ ਵੀ ਬਣਾਓ, ਮੈਂ ਰਾਤ ਨੂੰ ਬਣਾਉਂਗੀ। ਵੈਸੇ ਹੁਣ ਧਾਰਾਂ ਦਾ ਟਾਈਮ ਹੋ ਗਿਆ, ਧਾਰ ਧੋ ਲਗੇ ਤੇ ਤਰਪਾਈ ਰਹਿ ਗਈ ਆਪਣੀ, ਉਹ ਵੀ ਆਪਾਂ ਰਾਤ ਨੂੰ ਕਰ ਲਾਂਗੇ। ਐਤਕੀ ਅਸੀਂ ਧਾਇਆ ਸੀ ਵੀ ਅਸੀਂ ਅੱਜ ਸੂਟ ਬਣਾ ਲੈਣੇ ਆ, ਸੋ ਅਸੀਂ ਬਣਾ ਲਏ ਸੂਟ। ਜਿਵੇਂ ਵੀ ਬਣੇ, ਕਾਹਲੀ ਚ ਜੇਬ 'ਚ ਵੀ ਬਣੇ ਹੋਏ ਵੇਖੀ ਜਾਊਗੀ, ਪਰ ਆਪਦੇ ਹੱਥੀਂ ਸੂਟ ਸਿਉਂ ਕੇ ਪਾਉਣ ਦਾ ਨਾ ਵੀ ਮਤਲਬ ਨਜ਼ਾਰਾ ਜਿਹਾ ਵੱਖਰਾ ਹੁੰਦਾ। ਨਵਾਂ ਸੂਟ ਪਾਉਣ ਦਾ ਚਾਅ ਤਾਂ ਸਾਰਿਆਂ ਨੂੰ ਹੀ ਹੁੰਦਾ, ਪਰ ਆਪਦੇ ਹੱਥੀਂ ਜਦੋਂ ਆਪਾਂ ਸਿਉਂ ਕੇ ਪਾਉਂਦੇ ਉਹਦਾ ਜ਼ਿਆਦਾ ਚਾਅ ਹੁੰਦਾ ਵੀ ਮੈਂ ਸਿਉਂ ਲਿਆ। ਐਤਕੀ ਅਸੀਂ ਧਾਇਆ ਸੀ ਵੀ ਸਾਡੇ ਸੂਟ ਪਏ ਰਹਿ ਜਾਂਦੇ, ਐਤਕੀ ਆਪਾਂ ਸੂਟ ਪਏ ਨਹੀਂ ਰਹਿਣ ਦੇਣੇ, ਪਾ ਲੈਣੇ ਆ। ਸੋ ਸਿਉਂ ਲਏ ਬਸ, ਕਾਹਲੀ ਕਾਹਲੀ 'ਚ ਪੂਰੇ ਕਰ ਲਏ। ਲੋਕਾਂ ਦੇ ਹਮੇਸ਼ਾ ਕਾਹਲੀ ਕਾਹਲੀ 'ਚ ਸੂਟ ਪੂਰੇ ਕਰਕੇ ਲਈਦੇ ਆ, ਐਤਕੀ ਆਪਦੇ ਵੀ ਕਰ ਲਏ।
ਤੇ ਜਿਹੜੇ ਵੀ ਭੈਣ ਭਰਾ ਆਪਣੇ ਚੈਨਲ ਤੇ ਨਵੇਂ ਜੁੜਦੇ ਆ ਨਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤਾਂ ਜੋ ਆਪਾਂ ਕੋਈ ਵੀ ਨਵੀਂ ਵੀਡੀਓ ਪਾਉਂਦੇ ਤੁਹਾਡੇ ਤੱਕ ਪਹੁੰਚ ਸਕੇ। ਸੋ ਸਿਲਾਈ ਵਾਲੀਆਂ ਵੀ ਭੈਣਾਂ ਜਿਹੜੀਆਂ ਆਪਣੀਆਂ ਵੀਡੀਓ ਦੇਖਦੀਆਂ, ਦੇਖ ਕੇ ਕਮੈਂਟ ਕਰਦੀਆਂ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ। ਤੇ ਕੋਈ ਵੀ ਤੁਹਾਨੂੰ ਹੋਵੇ ਸਿਲਾਈ 'ਚ ਤੁਸੀਂ ਕੁਝ ਪੁੱਛਣਾ ਹੋਵੇ ਤਾਂ ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਹੋ। ਜਿੰਨੀ ਕੁ ਆਪਾਂ ਨੂੰ ਨੌਲੇਜ ਆਪਾਂ ਉਹਦੇ ਰਿਲੇਟਡ ਵੀਡੀਓ ਬਣਾ ਕੇ ਜ਼ਰੂਰ ਪਾਵਾਂਗੇ। ਸੋ ਕੱਲ ਨੂੰ ਆਪਾਂ ਕਿਸੇ ਨਵੇਂ ਵਲੌਗ ਨਾਲ ਮਿਲਾਂਗੇ। ਅੱਜ ਦੀ ਵੀਡੀਓ 'ਚ ਇੰਨਾ ਹੀ। ਵਲੌਗ ਦੇਖਣ ਲਈ, ਵੀਡੀਓ ਦੇਖਣ ਲਈ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜੀ।